ਆਣ ਕੇ ਇੱਥੇ ਧਰਨਾ ਲਾਉਣ ਦੀ ਤੇ ਰੋਡ ਘੇਰਨ ਦੀ ਪ੍ਰਸ਼ਾਸਨ ਨੂੰ ਮਤਲਬ ਚੇਤਾਵਨੀ ਦਿੱਤੀ ਸੀ ਵੀ ਆੜਾ ਨਾਲਾ ਆ, ਗਰੀਬ ਦੀ ਕਿੱਲਾ ਇੱਕ ਪੈਲੀ ਆ, ਕਿੱਲਾ ਉਹ ਛੱਪੜ ਦੇ ਰੂਪ 'ਚ ਬਦਲੀ ਜਾ ਰਹੀ ਆ ਤੇ ਉਹ ਪੈਲੀ ਦੇ ਵਿੱਚ ਪਾਣੀ ਪੈ ਰਿਹਾ ਏ। ਉਸ ਈਟੀਓ ਦੀ ਵੀਡੀਓ ਵੀ ਪਈ ਆ ਭਰਾਵੋ, ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਏ, ਜਿਹੜੇ ਕਹਿੰਦੇ ਸੀ ਆਮ ਘਰਾਂ ਦੇ ਵਿੱਚੋਂ ਨਿਕਲੇ ਆ ਤੇ ਅਸੀਂ ਆਮ ਲੋਕਾਂ ਦੀ ਐਦਾਂ ਦੇ ਗੱਲ ਸੁਣਾਂਗੇ ਕਿਸਾਨਾਂ ਦੀ। ਆਹ ਵੇਖੋ ਨਾ, ਈਟੀਓ ਦੀ ਵੀਡੀਓ ਵੀ ਵੇਖ ਲਓ।
ਇਹਦੇ ਵਿੱਚ ਮੇਰਾ ਖਿਆਲ ਆ ਮਾੜੀ ਮੋਟੀ ਬੂੰਦਾਬਾਂਦੀ ਵੀ ਹੋਰ ਹੋ ਜੇ ਤੇ ਸਾਰਾ ਪਾਣੀ ਜਿਹੜਾ ਆ ਉਹ ਪਿਛਲੇ ਪਾਸੇ ਚਲੇ ਜਾਊਗਾ, ਕਣਕ ਦੇ ਵਿੱਚ ਚਲੇ ਜਾਊਗਾ।
ਆਹ ਵੇਖਿਓ ਜੀ।
ਵੈਸੇ ਤਾਂ ਹੁਣ ਵੀ ਕੱਟ ਤੇ ਕੋਈ ਕੀਤਾ ਨਹੀਂ ਗਿਆ ਔਰ ਇੱਕ ਆ ਟੈਂਪਰੇਰੀ ਜਿਹਾ ਨਾਲਾ ਬਣਾ ਕੇ ਤੇ ਪਿੰਡ ਵਾਲਿਆਂ ਨੂੰ ਇਹ ਕਹਿ ਦਿੱਤਾ ਗਿਆ ਕਿ ਤੁਹਾਡਾ ਨਿਕਾਸ ਆ, ਪਰ ਨਿਕਾਸ ਜਿਹੜਾ ਆ ਉਹ ਨਾਲ ਇਹ ਵੀ ਹੋਣਾ ਚਾਹੀਦਾ ਆ ਕਿ ਜਿਹੜੀ ਨਾਲ ਫਸਲ ਲੱਗਦੀ ਆ, ਪੈਲੀ ਲੱਗਦੀ ਆ ਜਿਹੜੀ, ਉਹਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ। ਇਹਦੇ ਬਾਰੇ ਬਿਲਕੁਲ ਧਿਆਨ ਨਹੀਂ ਦਿੱਤਾ ਗਿਆ। ਮੈਨੂੰ ਨਹੀਂ ਪਤਾ, ਸਾਡੀ ਸਮਝ ਤੋਂ ਬਾਹਰ ਆ ਕਿ ਸਰਕਾਰ ਦੀਆਂ ਕੀ ਯੋਜਨਾਵਾਂ ਨੇ, ਸਰਕਾਰ ਕੀ ਕਰਨਾ ਚਾਹੁੰਦੀ ਆ, ਪਿੰਡ ਦੀ ਪੰਚਾਇਤ ਕੀ ਕਰਨਾ ਚਾਹੁੰਦੀ ਆ, ਜਾਂ ਸਾਡੇ ਬੀਡੀਓ ਸਾਹਿਬ ਜਿਹੜੇ ਬੈਠੇ ਨੇ, ਸ਼ਾਇਦ ਉਹ ਦਫ਼ਤਰ ਦੇ ਵਿੱਚੋਂ ਬਾਹਰ ਨਹੀਂ ਨਿਕਲਦੇ। ਜੇ ਉਹ ਦਫ਼ਤਰ ਦੇ ਵਿੱਚੋਂ ਬਾਹਰ ਨਿਕਲਦੇ ਹੁੰਦੇ, ਪਿੰਡ ਦੀ ਸਮੱਸਿਆ ਦੇਖਦੇ ਹੁੰਦੇ, ਤੇ ਆਹ ਜਿਹੜਾ ਆ ਕਿਸੇ ਨੂੰ ਵੀ ਪਤਾ ਲੱਗ ਸਕਦਾ ਹੈ ਕਿ ਪਿੰਡ ਦੀ ਕਿੰਨੀ ਵੱਡੀ ਜਿਹੜੀ ਆ ਸਮੱਸਿਆ ਆ। ਤੁਹਾਨੂੰ ਅਸੀਂ ਸਾਰੀ ਦਿਖਾ ਰਹੇ ਆ। ਆਹ ਸਾਰਾ ਪਿੰਡ ਇਸ ਵੇਲੇ ਜਿਹੜਾ ਆ ਉਹ ਸਾਡੇ ਨਾਲ ਇੱਥੇ ਖੜਾ ਆ।
ਸੁਣੋ, ਸੁਣੋ, ਮੰਤਰੀ ਸਾਹਿਬ ਦੀ ਗੱਲ ਤੇ ਸੁਣੋ।
ਕੋਈ ਸੁਣਵਾਈ ਕਿਸੇ ਬੀਡੀਓ ਦਫ਼ਤਰ ਦੇ ਵਿੱਚ ਕੋਈ ਸੁਣਵਾਈ ਨਹੀਂ ਆ, ਕਿਸੇ ਕੋਈ ਹੋਰ ਪੰਚਾਇਤ ਦੇ ਵਿੱਚ ਸੁਣਵਾਈ ਨਹੀਂ ਆ। ਔਰ ਜੋ ਸਾਡੇ ਕਿਸਾਨ ਨੇ, ਬੜੀ ਥੋੜ੍ਹੀ ਥੋੜ੍ਹੀ ਉਹਨਾਂ ਦੀ ਇੱਥੇ ਜ਼ਮੀਨ ਆ, ਕਿਸੇ ਦੀ ਜ਼ਮੀਨ ਜਿਹੜੀ ਆ ਉਹ 9 ਕਨਾਲਾਂ ਆ, 8 ਕਨਾਲਾਂ ਆ, ਔਰ ਲੋਕ ਕਰਜ਼ਾ ਚੁੱਕ ਚੁੱਕ ਕੇ ਲਾਗਤ ਲਾਉਂਦੇ ਨੇ, ਬੀਜ ਪਾਉਂਦੇ ਨੇ, ਫਸਲਾਂ ਪਾਉਂਦੇ ਨੇ, ਉਹਦੇ ਵਿੱਚ ਖਾਦ ਪਾਉਂਦੇ ਨੇ, ਪਰ ਜਦੋਂ ਫਸਲ ਵੱਢਣ ਦਾ ਸਮਾਂ ਆਉਂਦਾ ਆ ਤੇ ਉਦੋਂ ਸਾਰਾ ਝਾੜ ਜਿਹੜਾ ਆ ਉਹ ਇੱਕ ਜਾਂ ਡੇਢ ਬੋਰੀ ਇਸ ਪੈਲੀ ਦੇ ਵਿੱਚੋਂ ਨਿਕਲ ਰਿਹਾ ਆ। ਇਸ ਵਾਸਤੇ ਕੌਣ ਜ਼ਿੰਮੇਵਾਰ ਆ? ਇਹ ਪ੍ਰਸ਼ਾਸਨ ਜਿਹੜਾ ਆ ਉਹ ਤੈਅ ਕਰੇ। ਅੱਜ ਅਸੀਂ ਇੱਥੇ ਇਹ ਸਾਰਾ ਕੁਝ ਪ੍ਰਸ਼ਾਸਨ ਦੀਆਂ, ਜਿਹੜੀ ਪ੍ਰਸ਼ਾਸਨ ਕੁੰਭਕਰਨ ਦੀ ਨੀਂਦੇ ਸੁੱਤਾ ਆ, ਉਹਨੂੰ ਜਗਾਉਣ ਵਾਸਤੇ ਆਏ ਆ। ਜੇਕਰ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਸਮੱਸਿਆ ਦਾ ਹੱਲ ਨਾ ਕੀਤਾ ਗਿਆ ਤੇ ਅਸੀਂ ਮਜਬੂਰ ਹੋਵਾਂਗੇ ਬੀਡੀਓ ਦਫ਼ਤਰ ਜੰਡਿਆਲਾ ਗੁਰੂ ਘੇਰਨ ਵਾਸਤੇ। ਔਰ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਆਹ ਜਿੰਨੀ ਪੈਲੀ, ਜਿੰਨੀਆਂ ਫਸਲਾਂ ਲਾ ਕੇ ਕਿਸਾਨਾਂ ਦੀਆਂ ਖਰਾਬ ਹੋਈਆਂ ਨੇ, ਉਹ ਸਾਰਿਆਂ ਦਾ ਮੁਆਵਜ਼ਾ ਦਿੱਤਾ ਜਾਵੇ, ਕਿਸਾਨੀ ਨੂੰ ਬਚਾਇਆ ਜਾਵੇ। ਔਰ ਜਿਹੜੇ ਇਹ
ਆ ਵੇਖੋ ਜੀ, ਤੁਸੀਂ ਸੁਣਿਆ, ਆਓ ਆਪਾਂ ਵਿਖਾਉਂਦੇ ਆ। ਬਿਲਕੁਲ ਈਟੀਓ ਸਾਹਿਬ ਦੀ ਗੱਲ ਸੱਚੀ ਆ ਵੀ ਕੁਇੰਟਲ ਹੀ ਕਣਕ ਜਿਹੜੀ ਆ ਹੁਣ ਵੀ ਖੇਤ 'ਚੋਂ ਕੁਇੰਟਲ ਹੀ ਨਿਕਲ ਰਹੀ ਆ, ਪਰ ਹੁਣ ਜਿਹੜੀ ਮਜਬੂਰੀ ਬਣਾਈ ਆ ਇਸ ਪ੍ਰਸ਼ਾਸਨ ਨੇ, ਇੱਥੋਂ ਦੇ ਮੰਤਰੀ ਨੇ, ਈਟੀਓ ਨੇ, ਹੁਣ ਵੀ ਇਹਨਾਂ ਵਿਚਾਰਿਆਂ ਦੀ ਕੀ ਹੁਣ 25 'ਚ ਪਹੁੰਚ ਗਏ ਆ। 2021 ਦੀ ਗੱਲ ਆ ਭਰਾਵੋ, ਆ 19, 19, ਸੌਰੀ, 19 ਦੀ ਗੱਲ ਆ ਤੇ ਆਪਾਂ ਹੁਣ 25 'ਚ ਆ। ਉਦੋਂ ਨਾ ਇਹਨਾਂ ਦੀ ਸਰਕਾਰ ਸੀ, ਨਾ ਕੁਝ ਵੀ, ਵਾਅਦੇ ਕਰਦੇ ਸੀ। ਅੱਜ ਵੀ ਗਰੀਬ ਕਿਸਾਨ ਵੇਖੋ, ਆਪਾਂ ਤੁਹਾਨੂੰ ਉਧਰ ਖੇਤਾਂ ਦੇ ਵਿੱਚ ਵੀ ਦਿਖਾਉਂਦੇ ਆ, ਹੁਣ ਵੀ ਕੁਇੰਟਲ ਹੀ ਕਣਕ ਨਿਕਲ ਰਹੀ ਆ।
ਵੇਖੋ, ਤੇ ਜਦੋਂ ਅਸੀਂ ਆਏ ਆ ਮੀਟਿੰਗਾਂ ਕਰਨ, ਆ ਜੋ ਕੰਮ ਚੱਲਦਾ ਪਿਆ, ਆ ਕਿਸਾਨ ਦੀ ਫੇਰ ਜਿਹੜੀ ਫਸਲ ਆ, ਆ ਵੇਖੋ, ਜਿਹੜਾ ਈਡੀਓ ਵਿੱਚ ਵੜ ਕੇ ਵਿਖਾਉਂਦਾ ਸੀ ਕਿ ਕੁਆਂਟਲ ਹੀ ਨਿਕਲਦੀ ਆ, ਈਡੀਓ ਸਾਹਿਬ ਕੁਆਂਟਲ ਹੀ ਕਣਕ ਨਿਕਲਦੀ ਆ। ਸਾਰੇ ਮੈਂ ਕੈਮਰਾਮੈਨ ਨੂੰ ਕਹਿੰਦਾ ਵਿਖਾਓ। ਜੇ ਗਰੀਬ ਦਾ ਅੱਜ ਦਾ ਨਹੀਂ ਆ, ਕਈ ਦਹਾਕਿਆਂ ਦਾ ਗਰੀਬ ਦੇ ਪੈਲੀ 'ਚ ਪਾਣੀ ਪਾਇਆ ਜਾ ਰਿਹਾ ਧਨਾੜ ਲੋਕਾਂ ਵੱਲੋਂ। ਪੈਲੀਆਂ ਦੂਜਿਆਂ ਦੇ ਵੀ ਲਾਗੇ ਹੈਗੀਆਂ, ਉਹਨਾਂ ਦੀਆਂ ਚ ਪੈਲੀਆਂ 'ਚ ਭਰਾਵੋ ਕੋਈ ਪਾਣੀ ਨਹੀਂ। ਇਹ ਪਤਾ ਨਹੀਂ ਆਂਦੇ ਖਾ ਲਿਆ ਕਿ ਨਾਲਾ, ਸਾਨੂੰ ਕੋਈ ਪਤਾ ਨਹੀਂ। ਪਰ ਅਸੀਂ ਇੱਥੇ ਵਿੱਚੋਂ ਨਾ ਕਦੀ ਝੋਨਾ ਵੱਢਿਆ, ਨਾ ਕਦੀ ਕਣਕ ਕੁਇੰਟਲ ਤੋਂ ਵੱਧ ਆਪਾਂ ਕਦੀ ਇਹ ਚੋਂ ਫਸਲ ਨਹੀਂ ਵੱਢੀ। ਆਹ ਵਿਖਾਓ, ਤੇ ਇੱਕ ਹਫ਼ਤੇ ਦਾ ਟਾਈਮ ਈਟੀਓ ਨੇ ਦਿੱਤਾ ਸੀ ਪ੍ਰਬੰਧ ਨੂੰ। ਆਪਾਂ ਸਾਰੇ ਜ਼ਿਲ੍ਹੇ ਨਾਲ ਸਲਾਹ ਕਰਕੇ ਇੱਕ ਮੀਟਿੰਗ ਕਰਕੇ ਈਟੀਓ ਦਾ ਘਰ ਘੇਰਾਂਗੇ, ਐਲਾਨ ਕਰਾਂਗੇ, ਚੇਤਾ ਕਰਾਵਾਂਗੇ। ਈਟੀਓ ਸਾਹਿਬ ਇਹ ਆਂਦੇ ਸੀ ਵੀ ਕੁੰਭਕਰਨ ਦੀ ਨੀਂਦ ਸੁੱਤੀ ਆ ਕਾਂਗਰਸ ਸਰਕਾਰ, ਤੇ ਤੁਸੀਂ ਵੀ ਕੁੰਭਕਰਨ ਦੀ ਨੀਂਦ ਸੌਂ ਗਏ ਜੋ। ਤੁਹਾਨੂੰ ਇਹ ਗਰੀਬ ਕਿਸਾਨ ਦਿਸ ਨਹੀਂ ਰਿਹਾ ਭਰਾਵੋ। ਆਹ ਵੇਖੋ ਗਰੀਬ ਕਿਸਾਨ ਵਿਰਲ ਵੇਖੋ,
ਇੱਕ ਮੈਂ ਮਹਾਂ ਹੀ ਮਰ ਕੇ ਮੇਰੇ ਖਿਆਲ ਦੇ ਨਾਲ
ਕਣਕ
ਆਹ ਵੇਖੋ ਜੀ।
ਇੱਕ ਕਿੱਲੇ ਦੇ ਵਿੱਚੋਂ ਕਿੰਨੀ ਕੁ ਮੇਰੇ ਖਿਆਲ ਨਾਲ ਇੱਕ ਕਨਾਲ ਵੱਢੀ ਹੋਊਗੀ।
ਮੈਂ ਆ ਕਨਾਲ ਹੀ ਆ ਸਾਰੀ, ਇੱਕੋ ਕਨਾਲ
ਆਹੋ ਹੀ ਆ।
ਵੇਖੋ, ਇੱਕ ਕਿੱਲਾ ਟੋਟਲ ਇਹਦੀ ਜ਼ਮੀਨ ਆ ਦਰਸ਼ਨ ਸਿੰਘ ਦੀ, ਉਹਦੇ ਵਿੱਚ ਇੱਕ ਕਨਾਲ ਸਿਰਫ ਕਣਕ ਇਹ ਜਿਹੜਾ ਵਾ ਵੱਢੀ ਆ ਇਹਦੇ।
ਵੱਢੀ ਆ। ਉਹ ਵੀ ਮੈਂ ਕਿਸੇ ਨੂੰ ਵਢਾਤੀ ਆ। ਜਦੋਂ ਮੈਨੂੰ ਭੁੱਖੇ ਮਰਨਾ, ਮੈਂ ਕਨਾਲ ਨਾਲ ਰੱਜ ਲੈਣਾ ਸੀ, ਕਿਸੇ ਨੂੰ ਵਢਾਤੀ ਮੈਂ।
ਵਾਹ ਜੀ ਵਾਹ, ਈਟੀਓ ਸਾਹਿਬ ਸ਼ਰਮ ਆਉਣੀ ਚਾਹੀਦੀ ਆ, ਤੁਸੀਂ ਦੋ ਵੱਡੇ ਅਹੁਦਿਆਂ ਦੇ ਮੰਤਰੀ ਹੋ।
ਹਾਂ,
ਇੱਕ ਉਹ ਕਿਸਾਨ ਆ ਜਿਹਦੇ ਕੋਲ ਸਿਰਫ ਇੱਕ ਕਿੱਲਾ ਜ਼ਮੀਨ ਆ, ਉਹ ਵੀ ਤੁਹਾਡੇ ਕਰਕੇ ਤੁਹਾਡੀ ਸ਼ਹਿ ਦੇ ਉੱਤੇ ਉਹਦੀ ਬਰਬਾਦ ਹੋ ਰਹੀ ਆ ਫਸਲ, ਫਿਰ ਵੀ ਉਹਦੇ ਚੋਂ ਜਿਹੜੀ ਬਚੀ ਆ ਇੱਕ ਕਨਾਲ, ਉਸ ਕਿਸਾਨ ਨੇ ਕਿਸੇ ਨੂੰ ਵਢਾਤੀ ਆ ਵੀ ਆ ਲੈ ਯਾਰ ਮੈਂ ਮੇਰੇ ਨਾਲ।
ਮੈਂ ਕਿਸੇ ਨੂੰ ਵਢਾਤੀ ਆ।
ਉਹਨੇ ਆਪ ਤੇ ਦਿਹਾੜੀ ਕਰਕੇ ਆਪ ਦਾ ਪਰਿਵਾਰ ਪਾਲਣਾ ਹੀ ਆ। ਉਹਨੇ ਕਿਸੇ ਨੂੰ ਆਖਿਆ ਵੀ ਤੂੰ ਜਿਹੜੀ ਜਿਹੜੀ ਕਣਕ ਆ ਤੂੰ ਲੈ ਜਾ।
ਹਾਂ।
ਵੇਖੋ ਹੌਸਲੇ, ਆਪਾਂ ਇੰਨੀਆਂ ਇੰਨੀਆਂ ਵੱਡੀਆਂ ਕੁਰਸੀਆਂ ਮਾਰ ਰਹੇ ਆ ਤੇ ਆਪਾਂ ਨੂੰ ਕੋਈ, ਆਪਾਂ ਕਹਿੰਦੇ ਹਾਂ ਕੁੰਭਕਰਨ ਦੀ ਨੀਂਦ ਸੁੱਤੀ ਆ ਪੰਜਾਬ ਕਾਂਗਰਸ ਸਰਕਾਰ, ਤੇ ਹੁਣ ਕਿਹੜੀ ਨੀਂਦ ਸੌਂਗੇ ਜੋ? ਕਿਹੜੀਆਂ ਗੋਲੀਆਂ ਖਾ ਲੀਆਂ ਤੁਸੀਂ ਈਟੀਓ ਸਾਹਿਬ, ਉਹ ਦੱਸੋ ਤੇ ਸਹੀ ਲੋਕਾਂ ਨੂੰ।
ਭਰਾਵੋ, ਤਕੜੇ ਹੋ ਜਾਓ, ਅੰਮ੍ਰਿਤਸਰ ਜ਼ਿਲ੍ਹੇ ਦੀ ਮੀਟਿੰਗ ਕਰਾਂਗੇ। ਮੀਟਿੰਗ ਕਰਨ ਤੋਂ ਬਾਅਦ ETO ਦੇ ਘਰ ਅੱਗੇ ਆ ਕਿਸਾਨ ਨੂੰ ਲੈ ਕੇ ਜਾਵਾਂਗੇ। ਆ ਪੁੱਛਾਂਗੇ ਇਹ ਪ੍ਰਬੰਧ ਨੂੰ। DC Amritsar ਨੂੰ ਵੀ ਇਹ ਮੀਟਿੰਗ 'ਚ ਦੱਸਿਆ ਗਿਆ ਸੀ ਵੀ ਆਹ ਗਰੀਬ ਕਿਸਾਨ ਆ, ਉਹਦੇ ਕੋਲ ਖਾਣ ਜੋਗੀ ਕਣਕ ਨਹੀਂ। ਜਦੋਂ ਕਣਕਾਂ ਬੀਜ ਰਹੇ ਸੀ ਕਿਸਾਨ, ਆਪਾਂ ਉਦੋਂ ਇਹ ਜਿਹੜੀ ਮੀਟਿੰਗ ਕਰਕੇ ਆ ਕਿਸਾਨ ਦਾ ਦਰਦ ਰੱਖਿਆ ਸੀ, ਪਰ ਕਿਸੇ ਵੀ ਅਫਸਰ ਨੇ ਹੱਲ ਨਹੀਂ ਕੀਤਾ। ਹੁਣ ਆਪਾਂ ETO ਦੇ ਅੱਗੇ ਪੱਕਾ ਮੋਰਚਾ ਲਾਵਾਂਗੇ। ਪੁਲਿਸ ਭਾਵੇਂ ਸਾਡੀਆਂ ਗ੍ਰਿਫਤਾਰੀਆਂ ਕਰ ਲੇ, ਭਾਵੇਂ ਗੋਲੀ ਚਲਾ ਦੇ, ਭਾਵੇਂ ਸਿਰ ਪਾੜ ਦੇ, ਜਿੰਨਾ ਚਿਰ ਸਾਹ ਆ ਇਸ ਕਿਸਾਨ ਨੂੰ ਆਪਾਂ ਇਨਸਾਫ ਭਰਾਵੋ ਲੈ ਕੇ ਦੇਵਾਂਗੇ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਜਿਹੜੇ ਸਰਕਾਰ ਦਾ ਨਿੱਘ ਮਾਰ ਰਹੇ ਆ। ਤੇ ਆ ਗਰੀਬ ਕਿਸਾਨਾਂ ਦਾ ਦਰਦ ਉਹਨਾਂ ਨੂੰ ਭੁੱਲ ਗਿਆ ਭਰਾਵੋ। ਆ ਇਹਦੇ ਭਰਾ ਦਾ ਤੇ ਹਜੇ ਵੀ ਔਰੰਗਜ਼ੇਬ ਹੁਣੀ ਜੀਂਦੇ ਨੇ। ਆ ਇੰਨਾ ਧੱਕੇਸ਼ਾਹੀ ਜਿਹੜੀ ਪੰਜਾਬ ਦੇ ਵਿੱਚ ਹੋ ਰਹੀ ਆ। ਆਓ ਆਪਾਂ ਆਉਣ ਵਾਲੇ ਦਿਨਾਂ ਤੇ ਵੱਡਾ ਐਲਾਨ ਕਰਕੇ।